ਸਾਰੇ ਜਣੇ ਥੋੜ੍ਹਾ ਜਿਹਾ ਧਿਆਨ ਦਿਓ ਜੀ। ਸਭ ਤੋਂ ਪਹਿਲਾਂ ਪੋਸਟਲ ਬੈਲਟ ਦੀ ਕਾਊਂਟਿੰਗ ਹੋਊਗੀ।
ਬੈਰੀਕੇਡ
ਕੁਝ ਸਾਡੇ ਕੋਲ ਈਟੀਪੀਪੀਐਸ ਜਿਹੜੇ ਨੇ ਉਹ ਆਏ ਹੋਏ ਨੇ, ਜਿਹੜੇ ਕਿ ਫੌਜੀਆਂ ਦੇ ਜਾਂ ਸਰਵਿਸ ਵੋਟਰਸ ਦੇ ਆਉਂਦੇ ਨੇ, ਉਹਨਾਂ ਨੂੰ ਈਮੇਲ ਰਾਹੀਂ ਭੇਜੇ ਜਾਂਦੇ ਹੈ, ਲੇਕਿਨ ਉਹ ਉਹਨੂੰ ਪ੍ਰਿੰਟ ਕਰਕੇ, ਸਾਈਨ ਕਰਕੇ, ਆਪਣੀ ਅਟੈਸਟੇਸ਼ਨ ਕਰਵਾ ਕੇ ਵਾਪਸ ਭੇਜਦੇ ਆ ਬਾਈ ਪੋਸਟ।
ਹਾਂ,
ਸੋ ਉਹ ਸਾਡੇ ਕੋਲ ਸੱਤ ਅੱਠ ਦੇ ਕਰੀਬ ਉਹ ਆਏ ਹੋਏ ਨੇ ਔਰ ਬਾਕੀ ਕੁਝ ਸਾਡੇ ਕੋਲ ਪੋਸਟਲ ਬੈਲਟ ਨੇ ਜਿਹੜੇ ਹੋਮ VOTING 'ਚ ਪਚਾਸੀ ਪਲੱਸ ਜਾਂ ਪੀਡਬਲਯੂਡੀ ਵੋਟਰਸ ਨੂੰ ਘਰ ਜਾ ਕੇ ਵੋਟ ਪਾਈ ਗਈ ਸੀ, ਉਹ ਵਾਲੀਆਂ ਪੋਸਟਲ ਬੈਲਟ ਨੇ।
ਮੈਨੂੰ ਕਹਿੰਦਾ ਉਹਨੇ ਮੈਂ ਇੱਥੇ ਕਿਤੇ ਲਾ ਕੇ ਦਿਖਾ
ਸੋ ਸਭ ਤੋਂ ਪਹਿਲਾਂ ਪੋਸਟਲ ਬੈਲਟ ਦੀ ਕਾਊਂਟਿੰਗ ਸ਼ੁਰੂ ਹੋਣੀ ਹੈ।
ਆ ਫੜ ਲੈਂਦਾ ਨਾ ਬਾਈ, ਕਹਾਣੀ ਤੋਂ ਨਹੀਂ ਹੁੰਦਾ, ਟਰਾਈਪੋਡ ਨਹੀਂ ਚੁੱਕਣਾ, ਏਦਾਂ ਚੁੱਕਣਾ।
ਜਿਹੜੇ ਈਟੀਪੀਪੀਐਸ ਆਏ ਨੇ, ਉਹ ਤੁਹਾਡੇ ਨੁਮਾਇੰਦੇ ਇੱਥੇ ਵੀ ਬੈਠੇ ਨੇ ਸਟੇਜ ਦੇ ਉੱਤੇ, ਉਹਨਾਂ ਦੀ ਹਾਜ਼ਰੀ 'ਚ ਅਸੀਂ ਉਹ ਖੋਲ ਕੇ ਈਟੀਪੀਪੀਐਸ ਪਹਿਲਾਂ ਪ੍ਰੀ ਕਾਊਂਟ ਹੋਣਾ ਹੈ, ਖੁੱਲ੍ਹਦਾ ਨਹੀਂ, ਸਿਰਫ ਪ੍ਰੀ ਕਾਊਂਟ ਹੋਣਾ, ਚੈੱਕ ਹੁੰਦਾ ਕਿ ਉਹ ਠੀਕ ਹੈ।
ਚੰਡੀਗੜ੍ਹ ਬੈਠੇ ਉੱਥੇ ਚੰਡੀਗੜ੍ਹ ਬੈਠੇ ਸ਼ੁਰੂ ਪਵਾਈਆਂ ਜਿਹੜੀਆਂ ਲੋਕਾਂ ਨੂੰ ਕਹਿ ਕਹਿ ਕੇ ਹੈਲੋ ਐਂ ਕਰ ਦੋ, ਐ ਸਾਨੂੰ ਪਤਾ ਮੈਂ
ਚੈੱਕ ਹੋਣ ਤੋਂ ਬਾਅਦ ਉਹਨੇ ਪੋਸਟਲ ਬੈਲਟ ਵਾਲੇ ਕਾਊਂਟਰ ਤੇ ਜਾਣਾ ਹੈ ਚੈਕਿੰਗ ਲਈ। ਜਿਹੜੇ ਦੂਸਰੇ ਪੋਸਟਲ ਬੈਲਟ ਨੇ ਪਚਾਸੀ ਪਲੱਸ ਔਰ ਪੀਡਬਲਯੂਡੀ ਵਾਲੇ, ਉਹ ਸਿੱਧੇ ਤੁਹਾਡੇ ਕੈਬਿਨ 'ਚ ਜਾ ਕੇ ਕਾਊਂਟ ਹੋਣਗੇ।
ਇਹ ਵੀ ਕਿਹਾ ਜਾ
ਪਹਿਲਾ ਅੱਧਾ ਘੰਟਾ ਸਾਢੇ ਅੱਠ ਵਜੇ ਤੱਕ ਸਿਰਫ ਪੋਸਟਲ ਬੈਲਟ ਕਾਊਂਟ ਹੋਣਾ ਹੈ। ਅੱਧੇ ਘੰਟੇ ਬਾਅਦ ਈਵੀਐਮ ਦੀ ਕਾਊਂਟਿੰਗ ਸ਼ੁਰੂ ਹੋਣੀ ਹੈ। ਸੋ ਪਹਿਲੀ ਈਵੀਐਮ ਹਾਲ ਦੇ ਵਿੱਚ ਸਾਢੇ ਅੱਠ ਵਜੇ ਆਉਣੀ। ਪੋਸਟਲ ਬੈਲਟ ਦੇ ਕਾਊਂਟ ਜੇ ਚੱਲ ਰਿਹਾ ਹੈ, ਉਸ ਤੋਂ ਬਾਅਦ ਤਾਂ ਚੱਲੀ ਜਾਊਗਾ, ਲੇਕਿਨ ਈਵੀਐਮ ਦੀ ਕਾਊਂਟ ਸਾਢੇ ਅੱਠ ਵਜੇ ਸ਼ੁਰੂ ਹੋਊਗੀ। ਜੇ ਪੋਸਟਲ ਬੈਲਟ ਉਸ ਤੋਂ ਪਹਿਲਾਂ ਖਤਮ ਹੋ ਜਾਂਦਾ ਹੈ ਤਾਂ ਈਵੀਐਮ ਪਹਿਲਾਂ ਆ ਜਾਏਗਾ।
ਇਹ ਜ਼ੀਰੋ ਹਾਂ, ਫਿਰ ਉਹ ਵੀ ਤਾਂ ਫਿਰ ਸਰ ਮੋਰੇ ਹੈ ਦਸ ਬੁਲਾਤੇ ਨਹੀਂ ਹਾਂ, ਵੈਸੇ ਮੇਰੀ ਜਿਹੜੀ ਕੈਲਕੂਲੇਸ਼ਨ ਸੱਤਰ ਪਲੱਸ ਦਿਖਾਈ ਔਰ ਮੇਰੀ ਕੈਲਕੂਲੇਸ਼ਨ ਕਿਸ ਹਿਸਾਬ ਨਾਲ ਸੀ? ਮੇਰੀ ਥੋੜੀ ਮੇਰੀ ਉਹ ਗਿੱਲ ਹਲਕੇ ਜਾਂਦੇ ਤਿਹੱਤਰ ਤੋਂ ਕਿੱਦਾਂ ਆ ਗਈ? ਮੈਂ ਕਿ ਕਿਸੇ ਰਾਜ ਨੂੰ ਸਮੀਕਰਨ ਨਾਲ ਬਿਠਾਇਆ ਤਾਂ ਇਹ ਕਹਿੰਦੇ ਆ ਹੁਣੇ ਕਿਹੜਾ ਆਣਾ ਸੀ ਬੈਠਾ ਹੋ ਗਿਆ ਕਿੰਨਾ ਸਾਢੇ ਸੱਤ ਵਜੇ ਉਸ ਵਿੱਚ ਮੇਰੀ ਸਾਈਕਲ
ਹਾਰੂਨ ਅੰਦਰ ਦੇ ਕੋਈ ਰੋਡ ਤੇ ਬਾਈਕ ਲਾ ਲਿਆ। ਸਾਢੇ ਸੱਤ ਵਜੇ ਉੱਥੇ ਜਾ ਕੇ ਜਾ ਕੇ ਉਹਨਾਂ ਨੂੰ ਦੇਖਣਾ, ਸਭ ਨੂੰ ਚਾਹੀਦੀ ਹੈ ਬਾਈਕ, ਫਟਾਫਟ ਚਲੇ ਜਾਓ ਜਾਣ ਵਾਸਤੇ। ਮੈਂ ਕਹਿ ਅੰਦਰ ਤੇ ਕੁਛ ਨਹੀਂ ਹੋ ਰਿਹਾ ਨਾ, ਅੰਦਰ ਤਾਂ ਤੁਹਾਨੂੰ ਜਾਣ ਹੀ ਨਹੀਂ ਦੇਣਾ, ਕੁਛ ਨਹੀਂ ਕਰਨਾ। ਹਾਂ, ਬਸ ਫਿਰ ਠੀਕ ਹੈ, ਤੁਸੀਂ ਉੱਥੇ ਫਿਰੋਜ਼ਪੁਰ ਰੋਡ ਜਾ ਅੰਦਰ, ਠੀਕ ਹੈ। ਔਰ ਉਸ ਤੋਂ ਬਾਅਦ ਹੋਰ।
ਇਹਨਾਂ ਦੀ ਕਰਨੀ ਕਿਹਦੀ ਕਰਨੀ ਬਾਈਟ? ਹੋ ਗਈ ਬਾਈਟ, ਹੁਣ ਕਿਹਦੀ ਕਰਨੀ ਹੈ? ਹੋ ਗਈ। ਆ ਦਿਖਾ ਦੇ ਬਾਕੀ ਗੇਟ। ਇਹਨਾਂ ਨੂੰ ਪਿੱਛੇ ਆ ਜਾ, ਗੇਟ ਦੇ ਅੰਦਰ ਲਗਾ ਲਿਆ।
ਨਾਲੇ ਕਰ
ਇੱਧਰ ਨੂੰ ਸਰ, ਸਰ ਨੀਚੇ ਇੱਧਰ ਨੂੰ ਚਲੇ ਗਏ।
ਪਿੱਛੇ ਜਾਈਏ, ਅੰਦਰ ਹੀ ਜਾਣਾ ਹੈ ਗੁਰਦੁਆਰਾ ਸਾਹਿਬ।
ਉਹ ਸਾਹਮਣੇ ਹੈ ਨਾ।
ਅੱਛਾ ਅੱਛਾ, ਟਾਈਮ ਕੈਪਚਰ ਕਰ ਲੈਂਦਾ।